ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਖੜੇ ਹਾਂ ਬਲਾਕ ਧਾਰੀਵਾਲ ਦੇ ਪਿੰਡ ਸਹਾਰੀ ਵਿੱਚ। ਇੱਥੇ ਸਾਡੇ ਨਾਲ ਇੱਕ ਅਗਾਂਹਵਧੂ ਕਿਸਾਨ ਮੌਜੂਦ ਨੇ, ਜਿਨ੍ਹਾਂ ਨੇ ਇਸ ਸਾਲ ਜਿਹੜਾ ਉਹ ਸਰਫੇਸ ਸੀਡਰ ਦੇ ਨਾਲ ਕਣਕ ਦੀ ਬਿਜਾਈ ਕੀਤੀ ਸੀ। ਇਹ ਮਸ਼ੀਨ ਜਿਹੜੀ ਹੈ ਉਹ ਕਿਸ ਤਰ੍ਹਾਂ ਦੀ ਸੀ, ਇਹਦੇ ਤਜਰਬੇ ਜਿਹੜੇ ਆ ਉਹ ਕਿਵੇਂ ਦੇ ਰਹੇ, ਕਿਸਾਨ ਨੂੰ ਇਹਦਾ ਕੀ ਫਾਇਦਾ ਹੋਇਆ, ਕਣਕ ਦੀ ਹਾਲਤ ਕਿਵੇਂ ਦੀ ਆ, ਇਸ ਸੰਬੰਧ ਵਿੱਚ ਅਸੀਂ ਕਿਸਾਨ ਵੀਰ ਨਾਲ ਗੱਲਬਾਤ ਕਰਦੇ ਹਾਂ। ਸਾਡੇ ਨਾਲ ਖੇਤੀਬਾੜੀ ਵਿਭਾਗ ਦੇ ਅਧਿਕਾਰੀ ਸਾਹਿਬਾਨ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਜ਼ਿਲ੍ਹੇ ਦੇ ਵਿੱਚ ਹੋਰ ਪਿੰਡਾਂ ਵਿੱਚ ਇਸ ਮਸ਼ੀਨ ਦੇ ਜਿਹੜੇ ਤਜਰਬੇ ਉਹ ਕਿਹੋ ਜਿਹੇ ਰਹੇ ਨੇ। ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ।
ਇਹ ਸਤਿ ਸ਼੍ਰੀ ਅਕਾਲ ਭਾਜੀ, ਮੇਰਾ ਨਾਮ ਪਲਵਿੰਦਰ ਸਿੰਘ, ਪਿੰਡ ਸਹਾਰੀ ਹੈ ਜੀ। ਅਸੀਂ ਇੱਕ ਯੰਗ ਇਨੋਵੇਟਿਵ ਫਾਰਮ ਗਰੁੱਪ ਦੇ ਵਿੱਚ, ਸਮੂਹ ਦੇ ਵਿੱਚ ਅਸੀਂ ਕੰਮ ਕਰਦੇ ਹਾਂ। ਇੱਕ ਕਿਸਾਨ ਸੰਦ ਬੈਂਕ ਅਸੀਂ ਅਸੀਂ ਆਪਣਾ ਇੱਥੇ ਪਿੰਡ ਦੇ ਵਿੱਚ ਬਣਾਇਆ ਵਾ ਤੇ ਸਰਕਲ ਦੇ ਵਿੱਚ ਸਾਰਾ ਕੰਮ ਕਰਦੇ ਹਾਂ ਇਕੱਠੇ ਹੋ ਕੇ। ਇਹ ਹਰਮਨ ਜੀ, ਜਿਹੜੀ ਤੁਸੀਂ ਇਹ ਗੱਲ ਕਰ ਰਹੇ ਸਾਡੇ ਇਹਦੇ ਤਜਰਬੇ ਦੀ, ਇਹ ਜਿਹੜੀ ਐਰਕਾ ਮਸ਼ੀਨ ਸਾਨੂੰ ਖੇਤੀਬਾੜੀ ਵਿਭਾਗ ਵੱਲੋਂ ਜਾਂ ਪੰਜਾਬ ਸਰਕਾਰ ਵੱਲੋਂ ਮੁਹੱਈਆ ਕੀਤੀ ਗਈ ਸਰਫਰ ਸੀਡਰ। ਪਹਿਲਾਂ ਵੀ ਮਸ਼ੀਨਾਂ ਸਾਰੀਆਂ ਅਸੀਂ ਖਰੀਦੀਆਂ ਨੇ, ਲੇਕਿਨ ਸਰਫਰ ਸੀਡਰ ਜਿਹੜਾ ਵਾ ਇਹ ਸਭ ਨਾਲੋਂ ਬੈਟਰ ਹੈ। ਇਹ ਬੈਟਰ ਇਹ ਕਰਕੇ ਆ ਵੀ ਜਿਹੜੇ ਛੋਟੇ ਕਿਸਾਨ ਆ ਉਹਨਾਂ ਦੇ ਪੱਖ ਵਿੱਚ ਵੀ ਜਾਏਗਾ। ਜਿਹੜੇ ਵੱਡੇ ਕਿਸਾਨ ਆ ਉਹ ਤੇ ਫਿਰ ਵੱਡੇ ਟਰੈਕਟਰ ਤੇ ਵੱਡੇ ਮਸ਼ੀਨਰੀ ਤੇ ਜ਼ਿਆਦਾ ਕਾਸਟ ਵਾ ਉਹਦੇ ਵਿੱਚ ਨਹੀਂ ਆਉਂਦਾ, ਪਰ ਇਹ ਸਸਤਾ ਤੇ ਟਿਕਾਊ ਸੰਦ ਆ ਤੇ ਪਰਾਲੀ ਪ੍ਰਬੰਧਨ ਵਾਸਤੇ ਜਿਹੜਾ ਬਹੁਤ ਵਧੀਆ ਜੀ।
ਤੇ ਕਿੰਨੇ ਏਕੜ 'ਚ ਤੁਸੀਂ ਜਿਹੜੀ ਕਣਕ ਦੀ ਬਿਜਾਈ ਕਰਦੇ ਹੋ?
ਇਹ ਚੀਫ ਸਾਹਿਬ, ਐਰਕਾ ਨਾ ਮੈਂ ਪਹਿਲੀ ਵਾਰੀ ਇਸ ਸੰਦ ਨੂੰ ਖਰੀਦਿਆ ਵਾ ਤੇ ਚਾਲੀ ਏਕੜ ਦੇ ਵਿੱਚ ਇਹਦੀ ਐਰਕਾਂ ਜਿਹੜੀ ਆ ਲੋਕਾਂ ਦੀ ਨਾਲ ਵਿੱਚ ਪਾ ਕੇ ਤੇ ਸਿਰਫ ਸਰਫਰ ਸੀਡਰ ਨਾਲ ਬਿਜਾਈ ਕੀਤੀ ਆ। ਪਹਿਲਾ ਸੀਜ਼ਨ ਹੀਗਾ, ਪਹਿਲਾਂ ਅਸੀਂ ਕਟਰ ਕਮ ਸਪਰੈਡਰ ਜਿਹਨੂੰ ਸਲੇਡਾ ਬੋਲਦੇ ਉਹਦੇ ਨਾਲ ਕਰਦੇ ਹੁੰਦੇ ਸੀ, ਹੱਥ ਨਾਲ ਸੱਟਾ ਦੇ ਕੇ। ਲੇਕਿਨ ਇਹ ਮਸ਼ੀਨ ਜਿਹੜੀ ਆ ਉੱਤੇ ਆਪਣੇ ਆਪ ਹੀ ਖਾਦ ਬੀਜ ਗਾੜੀ ਦਿੰਦੀ ਆ ਤੇ ਮਗਰ ਇਹ ਆਪਣਾ ਜਿਹੜਾ ਵਾ ਇਹ ਦੂਜਾ ਵੀ ਜਿਹੜਾ ਆਪਣਾ ਹੈਗਾ ਉੱਤੇ ਕੰਮ ਜਿਹੜਾ ਕਟਰ ਦਾ ਉਹ ਕਰੀ ਜਾਂਦੀ ਆ ਤੇ ਵਧੀਆ ਮਸ਼ੀਨ ਆ। ਇਹ ਤੁਹਾਡੇ ਲਾਗੇ ਤੁਸੀਂ ਜਿੱਥੇ ਜਿਹੜੇ ਖੇਤ ਵਿੱਚ ਖੜੇ ਆ, ਜਿਹੜੇ ਖੇਤ ਇਹ ਹੈਗੀ ਹੈ ਸਰਵਰ ਸੀਡਰ ਦੇ ਨਾਲ ਸਾਡੀ ਬਿਜਾਈ ਹੋਈ ਜੀ, ਤੇ ਜਿਹੜਾ ਨਾਲ ਦਾ ਖੇਤ ਆ ਇਹ ਸਾਡਾ ਹੈਗਾ ਵਾ ਸੁਪਰ ਸੀਡਰ ਨਾਲ ਬਿਜਾਇਆ। ਪਰ ਇਹ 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 ਦੇਖ ਲਓ ਵੀ ਇਹ ਜਿਹੜੀ ਆ ਉਹਦੇ ਨਾਲੋਂ ਵੀ ਜਿਹੜੀ ਵਧੀਆ ਚੀਜ਼ ਆ।
ਮੈਂ ਆਪਣੇ ਸਾਥੀ ਨੂੰ ਕਹੂੰਗਾ, ਕੈਮਰਾਮੈਨ ਨੂੰ ਵੀ, ਜਿਹੜੀ ਇਹ ਦਿਖਾਇਓ ਜਰਾ ਕਣਕ ਸਰਫੇਸ ਸੀਡਰ ਨਾਲ ਬੀਜੀ ਹੈ ਜਿਹੜੀ। ਇਹ ਇਹ ਸਰ ਕਿੰਨਾ ਇੱਕ ਰਕਬਾ ਹੈਗਾ ਇਹ? ਇਹ ਵਾਲਾ?
ਇਹ ਸਾਰੇ ਇੱਥੇ ਦੋ ਦੋ ਏਕੜ ਆ ਇੱਥੇ, ਤੇ ਬਾਕੀ ਜਿਹੜੀ ਹੈ ਬਾਕੀ ਅਸੀਂ ਜਿਹੜੀ ਉਹ ਦੂ- ਦੂਸਰੇ ਪਿੰਡ ਜਾਂ ਭਿਰਾਜ ਜਾਂ ਦੂਸਰੇ ਪਿੰਡ ਆਪਣੀ ਆਪਣੀ ਫਸਲ ਵਿੱਚ ਹੀ ਬੀਜੀ ਆ।
ਅੱਛਾ ਜੀ। ਤੇ ਇੱਧਰ ਜਿਹੜੀ ਆ ਸੱਜੇ ਹੱਥ ਆ, ਇਹ ਇਹ ਵੀ ਦਿਖਾਇਓ ਜੀ ਭਾਈ ਸਾਹਿਬ, ਜਿਹੜੀ ਨਾਲ ਦੀ ਸਾਡੀ ਫਸਲ ਆ, ਇਹ ਇਹ ਕਿਸ ਕਿਸ ਤਰ੍ਹਾਂ ਬੀਜੀ ਹੈ ਇਹ ਵਾਲੀ ਜਿਹੜੀ?
ਇਹ ਇਹ ਅਸੀਂ ਜੀ ਸੁਪਰ ਸੀਡਰ ਦੇ ਨਾਲ ਬੀਜੀ ਆ। ਦੋ
ਇਹ ਲੱਗ ਇਹ ਸੇਮ ਵੈਰਾਈਟੀ ਆ, ਸੇਮ ਸਮੇਂ ਤੇ ਬੀਜੀ ਸੀ?
ਸੇਮ ਵੈਰਾਈਟੀ ਆ, ਸੇਮ ਸਮੇਂ ਤੇ ਬੀਜੀ ਆ, ਸੇਮ ਹੀ ਇਹਦੇ ਵਿੱਚ ਪਰਾਲੀ ਪਰਾਲੀ ਆ ਪੀ ਆਰ ਇੱਕ ਸੌ ਵੀਹ ਵੈਰਾਈਟੀ ਦੀ, ਤੇ ਸੇਮ ਹੀ ਇਹਨੂੰ ਖਾਦਾਂ ਤੇ ਸੇਮ ਹੀ ਸਪਰੇਆਂ ਹੋਈਆਂ ਨੇ, ਸੇਮ ਹੀ ਇਹਨਾਂ ਨੂੰ ਪਾਣੀ ਲੱਗਿਆ।
ਠੀਕ ਹੈ ਜੀ। ਔਰ ਪਲਵਿੰਦਰ ਸਿੰਘ ਜੀ, ਇਹ ਦੱਸਿਓ, ਜਿਸ ਤਰ੍ਹਾਂ ਤੁਸੀਂ ਦੱਸਿਆ ਸਾਰੀ ਸੇਮ ਚੀਜ਼ ਹੈ, ਸੇਮ ਵੈਰਾਈਟੀ ਹੈ, ਤਰੀਕੇ ਸਿਰ ਮਸ਼ੀਨਾਂ ਫਰਕ ਹੈ ਬਿਜਾਈ ਵਾਲੀਆਂ, ਤੇ ਤੁਸੀਂ ਕੀ ਮਹਿਸੂਸ ਕੀਤਾ ਦੋਨਾਂ ਦੇ ਵਿੱਚ ਵੱਡਾ ਫਰਕ ਕੀ ਹੈ, ਜੇ ਹੋਰ ਕਿਸਾਨ ਵੀਰਾਂ ਨੂੰ ਦੱਸਣਾ ਹੋਵੇ?
ਜੀ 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 ਵੱਡਾ ਫਰਕ ਤੇ ਇਹਦਾ ਕਾਸਟਲੀ ਆਉਂਦਾ ਨਾ, ਜਿਹੜਾ ਜ਼ਿਮੀਂਦਾਰ ਦਾ ਵਾ ਜਿਹੜਾ ਖਰਚਾ ਉਹ ਪੈਲੀ ਦੇ ਵਿੱਚ ਕਿੰਨਾ ਲੱਗਦਾ ਵਾ ਜੀ।
ਜੀ।
ਜੇ ਅਸੀਂ ਸੁਪਰ ਸੀਡਰ ਦੇ ਨਾਲ ਬਿਜਾਈ ਕਰਦੇ ਉਹ ਬਾਈ ਸੌ ਰੁਪਈਆ ਪਰ ਏਕੜ ਦਾ ਲੱਗੇਗਾ, ਤੇ ਜੇ ਇਹਦੇ ਨਾਲ ਹੀ ਕਰਦੇ ਆ ਤੇ ਇਹ ਕਿਸਾਨ ਦਾ ਕਿਸੇ ਨੂੰ ਕੋਈ ਕਿਰਾਏ ਤੇ ਵੀ ਕਰਾਉਂਦਾ ਤਾਂ ਅੱਠ ਸੌ ਰੁਪਈਆ ਲੱਗੇਗਾ। ਪਰ ਜੇ ਕਿਸਾਨ ਕੋਲ ਖੁਦ ਆਪਣੀ ਹੈਗੀ ਆ ਤੇ ਫਿਰ ਤਿੰਨ ਲੀਟਰ ਦੇ ਨਾਲ ਜਿਹੜੀ ਇਹਦੀ ਬੜੀ ਵਧੀਆ ਜਿਹੜੀ ਇਹ ਸਰਵਿਸ ਸੀਡਰ ਦੇ ਨਾਲ ਬਿਜਾਈ ਹੋ ਜਾਂਦੀ ਹੈ।
ਤੇ ਜਿਸ ਤਰ੍ਹਾਂ ਨਦੀਨਾਂ ਦੀ ਬੜੀ ਵੱਡੀ ਸਮੱਸਿਆ ਜਿਹੜੀ ਕਣਕ ਦੀ ਫਸਲ ਚ ਆਉਂਦੀ ਆ, ਗੁੱਲੀ ਡੰਡੇ ਦੀ ਗੱਲ ਕਰਦੇ ਆ, ਉਹਦੇ ਚ ਤੁਹਾਡੀ ਕਿਸ ਤਰ੍ਹਾਂ ਦੀ ਰਹੀ ਹੈ ਇਹ ਤੁਹਾਡਾ ਤਜਰਬਾ ਜਿਹੜਾ ਉਹ ਖਰਚਿਆਂ ਨੂੰ ਲੈ ਕੇ, ਉਹਦੀ ਉਹਦੀ ਰੋਕਥਾਮ ਨੂੰ ਲੈ ਕੇ?
ਹਰਮਨ ਜੀ, ਜਿਹੜੀ ਤੇ ਪਹਿਲਾਂ ਨਦੀਨ ਉੱਗਣ ਦੀ ਸਮੱਸਿਆ ਹੈਗੀ ਆ, ਇਹਦੇ ਉੱਤੇ ਮਲਚਿੰਗ ਹੁੰਦੀ ਆ। ਮਲਚਿੰਗ ਦੇ ਕਰਕੇ ਜਿਹੜੀ ਹੈ ਬਹੁਤ ਨਦੀਨ ਘੱਟ ਉੱਗਦਾ ਵਾ, ਤੇ ਜਿਹੜੀ ਲਾਗੇ ਸੁਪਰ ਸੀਡਰ ਹੈ, ਸੁਪਰ ਸੀਡਰ ਤੇ ਸਾਰੀ ਪੈਲੀ ਨੂੰ ਜਿਹੜਾ ਵਾਹ ਕੇ ਤੇ ਜਾਂ ਮਿੱਟੀ ਉੱਪਰ ਆਉਂਦੀ ਹੈ ਤੇ ਉਹਦੇ ਵਿੱਚ ਜਿਹੜਾ ਨਦੀਨ ਜ਼ਿਆਦਾ ਉੱਗਦਾ।
ਜੀ।
ਹੁਣ ਤੁਸੀਂ ਇਹ ਦੋਵਾਂ ਖੇਤਾਂ ਵਿੱਚ ਹੀ ਦੇਖ ਲਿਓ ਵੀ ਉਧਰ ਜਿਹੜਾ ਨਦੀਨ ਅਸੀਂ ਸਪਰੇਅ ਕਰਨ ਦੇ ਬਾਵਜੂਦ ਵੀ ਅਜੇ ਨਹੀਂ ਮਰਿਆ, ਪਰ ਇੱਧਰ ਜਿਹੜਾ ਕਿਤੇ ਖੇਤ ਦੇ ਵਿੱਚ ਇੱਕ ਵੀ ਬੂਟਾ ਜਿਹੜਾ ਨਦੀਨ ਦਾ ਤੁਹਾਨੂੰ ਦਿਖਾਈ ਨਹੀਂ ਕਰਦਾ। ਇੱਕ ਹੀ ਖੇਤ ਆ, ਇੱਕ ਖੇਤ ਦੇ ਵਿੱਚ ਹੀ ਦੋਵੇਂ ਟ੍ਰਾਇਲ ਲੱਗੇ ਹੋਏ ਨੇ, ਪਰ ਇਹ ਨਹੀਂ ਵੀ ਦੂਸਰਾ ਕੋਈ ਇਹਦੇ ਵਿੱਚ ਨਦੀਨ ਵੱਧ ਹੋਣ ਜਾਂ ਘੱਟ ਹੋਣ। ਇਹ ਦੇਖ ਲਓ, ਇੱਕ ਬੂਟਾ ਵੀ ਇਹਦੇ ਵਿੱਚ ਨਦੀਨ ਦਾ ਤੁਹਾਨੂੰ ਦਿਖਾਈ ਨਹੀਂ ਦੇਗਾ, ਪਰ ਇਹ ਜੇ ਪਾਸ ਹੀ ਤੁਸੀਂ ਇਹਨੂੰ ਵੇਖੋਗੇ ਤਾਂ ਨੁੱਕਰ ਦੇ ਵਿੱਚ ਦੇਖੋ ਵੀ ਸਾਰਾ ਨਦੀਨ ਦੇ ਵਿੱਚ ਖੜਾ ਹੈਗਾ।
ਤੇ ਵੀਰ ਜੀ, ਤੁਸੀਂ ਇਹਦੇ ਤੋਂ ਕੀ ਸਮਝਦੇ ਹੋ ਵੀ ਆਹ ਭਵਿੱਖ 'ਚ ਆਪਾਂ ਨੂੰ ਇਹ ਕਾਮਯਾਬ ਹੋਊਗੀ, ਸਰਫੇਸ ਸੀਡਰ ਵਾਲੀ ਹੈ ਤੇ ਜਾਂ ਦੂਜੀ ਜਿਹੜੀ ਆਮ ਆਪਾਂ ਕਣਕ ਬੀਜਦੇ ਆ?
ਚੀਫ ਸਾਹਿਬ, ਜਿਸ ਤਰ੍ਹਾਂ ਅਸੀਂ ਪਹਿਲਾਂ ਗਰੁੱਪ ਬਣਾਇਆ ਸੀ ਤੇ ਖੇਤੀਬਾੜੀ ਵਿਭਾਗ ਦੇ ਨਾਲ ਅਸੀਂ ਸਹਿਯੋਗ ਕਰਕੇ ਤੇ ਜ- ਅਸੀਂ ਆਪਣਾ ਗਰੁੱਪ ਖੜਾ ਕੀਤਾ ਸੀਗਾ। ਪੀਏਯੂ ਵੱਲੋਂ, ਯੂਨੀਵਰਸਿਟੀ ਵੱਲੋਂ ਸਾਨੂੰ ਜਿਹੜੀਆਂ ਇਹ ਮਸ਼ੀਨਾਂ ਜਿਹੜੀਆਂ ਰਿਕਮੈਂਡ ਕਰੀ ਆਪਣੇ ਟ੍ਰਾਇਲ ਕਰ ਕਰਕੇ ਸਾਨੂੰ ਪੇਸ਼ ਕੀਤੀਆਂ ਜਾਣ ਰਹੀਆਂ ਨੇ, ਪਰ ਉਹਦੇ ਵਿੱਚ ਇਹ ਜਿਹੜਾ ਵੀ ਅਸੀਂ ਦੇਖਦੇ ਹਾਂ ਵੀ ਜਿਹੜਾ ਸਰਫਰ ਸੀਡਰ ਆ ਉਹ ਕਿਸਾਨਾਂ ਵਾਸਤੇ ਬੈਟਰ ਹੈ।
ਤੇ ਤੁਸੀਂ ਕੋਈ ਆਪਣੇ ਪਿੰਡ ਦੇ ਕਿਸਾਨਾਂ ਨੂੰ ਹੋਰ ਵੀ ਇਹਨਾਂ ਨੂੰ ਪ੍ਰੇਰਿਤ ਕੀਤਾ ਵੀ ਇਹ ਤਾਂ ਸਾਡਾ ਵੇਖੋ ਆਣ ਕੇ ਕਿ ਆਪਣੇ ਲੈਵਲ ਤੇ?
ਬਿਲਕੁਲ ਜੀ, ਅਸੀਂ ਵਿਖਾਲਦੇ ਵੀ ਆ ਤੇ ਲੇਕਿਨ ਅਸੀਂ ਗਰੁੱਪ ਦੇ ਵਿੱਚ ਕੰਮ ਕਰਦੇ, ਘੱਟੋ ਘੱਟ ਵੀ ਅਸੀਂ ਪੱਚੀ ਕਿਸਾਨਾਂ ਹੋਰਨਾਂ ਦੇ ਵੀ ਜਿਹੜੇ ਖੇਤਾਂ ਵਿੱਚ ਇਹ ਕੰਮ ਕੀਤਾ ਉਹ ਟ੍ਰਾਇਲ ਲਾਏ ਨੇ।
ਤੇ ਖਰਚੇ ਦੇ ਤੁਸੀਂ ਕੀ ਉਮੀਦ ਲਾਉਂਦੇ ਵੀ ਜੇ ਤੁਸੀਂ ਜਿਵੇਂ ਕਹਾ ਵੀ ਇਹਦਾ ਅੱਠ ਸੌ ਰੁਪਏ ਖਰਚਾ ਆਉਂਦਾ ਤਾਂ ਉਹਦਾ ਆਪਾਂ ਦੋ ਹਜ਼ਾਰ ਲਾਇਆ, ਤੇ ਕੀ ਆਪਾਂ ਨੂੰ ਹੁਣ ਬਾਕੀ ਜਿਹੜੀ ਅਹ, ਆਪਾਂ ਅਹ, ਆਪਣੀ ਜਿਹੜੀ ਕਣਕ ਪੱਕਣ ਤੱਕ ਆ, ਆਪਾਂ ਕਹਿ ਸਕਦੇ ਆ ਵੀ ਇਹ ਆਪਣੀ ਵਧੀਆ ਕਣਕ ਫਸਲ ਇੰਨੀ ਚੱਲੂਗੀ?
ਸਾਰੇ ਬਿਲਕੁਲ ਵਧੀਆ ਚੱਲੂਗੀ। ਅੱਗੇ ਵੀ ਅਸੀਂ ਇਹ ਜਿਹੜਾ ਸਲੇਡਾ ਹੀ ਫੇਰ ਕੇ ਅਸੀਂ ਕੰਮ ਕਰਦੇ ਰਹੇ ਆ, ਪਰ ਦੂਸਰਾ ਜਦੋਂ ਲਾਸਟ ਦੇ ਵਿੱਚ ਮਾਰਚ ਮਹੀਨੇ ਵਿੱਚ ਅਸੀਂ ਆਉਣਾ ਵਾ, ਜਿਹੜੀ ਇਹ ਪਰਾਲੀ ਦੀ ਇਹ ਮਲਚਿੰਗ ਹੋਈ ਆ ਉਹਦੇ ਵਿੱਚ ਦਾਣਾ ਇਹ ਦੱਸੇਗਾ ਵੀ ਮੈਂ ਕੁਝ ਹੈਗਾ। ਜਦੋਂ ਗਰਮੀ ਜ਼ਿਆਦਾ, ਟੈਂਪਰੇਚਰ ਜ਼ਿਆਦਾ ਵਧਿਆ, ਪਰ ਇਹਨੇ ਨਮੀ ਵਿੱਚ ਬਰਕਰਾਰ ਰੱਖਣੀ ਤੇ ਦਾਣਾ ਜਿਹੜਾ ਉਹ ਜਿਹੜਾ ਤੁਹਾਡਾ ਸੋਟਾ ਨਹੀਂ ਹੋਏਗਾ, ਉਹ ਵਧੀਆ ਰਹੇਗਾ ਜੀ।
ਤੇ ਅਸੀਂ ਕਿਸਾਨ ਵੀਰਾਂ ਨੂੰ ਇਹੋ ਸੰਦੇਸ਼ ਦੇਣਾ ਚਾਹੁੰਦੇ ਆ ਇਹ ਸਰਦਾਰ ਭੁਪਿੰਦਰ ਸਿੰਘ ਹੋਣਾਂ ਰਾਹੀਂ ਵੀ ਇਹ ਜਿਹੜੀ ਇਹ ਤਕਨੀਕ ਅਸੀਂ ਪੰਜਾਬ ਸਰਕਾਰ ਨੇ ਖੇਤੀਬਾੜੀ ਡਿਪਾਰਟਮੈਂਟ ਨੂੰ ਦਿੱਤੀ ਸੀ, ਅਸੀਂ ਉਹ ਪਿੰਡ ਪਿੰਡ ਜਾ ਕੇ ਕਿਸਾਨਾਂ ਤੱਕ ਪ੍ਰੇਰਿਤ ਕਰਕੇ ਉਹਨਾਂ ਨੂੰ ਪ੍ਰਚਲਿਤ ਕੀਤੀ ਆ। ਤੇ ਤੁਸੀਂ ਵੀ ਇੱਥੇ ਆਣ ਕੇ ਲਾਗੇ ਲਾਗੇ ਪਿੰਡਾਂ ਵਾਲੇ ਇੱਥੇ ਆਣ ਕੇ ਨਾ ਵੇਖੋ, ਖੇਤ ਵੇਖੋ। ਤੇ ਅਸੀਂ ਵੀ ਆਪਣੇ ਲੈਵਲ ਤੇ ਹਰ ਬਲਾਕ 'ਚ ਹਰ ਪਿੰਡਾਂ ਜਾ ਕੇ ਸਾਡਾ ਸਟਾਫ ਜਿਹੜਾ ਉਹਨਾਂ ਨੂੰ ਇਸ ਬਾਰੇ ਦੱਸਣ ਦਿਆ ਵਾ ਤੇ ਇਸ ਚੀਜ਼ ਦਾ ਨਵਾਂ ਫਾਇਦਾ ਲੈਣਾ ਚਾਹੀਦਾ ਵਾ। ਤੁਹਾਡੇ ਖਰਚੇ ਵੀ ਘਟਣਗੇ ਤੇ ਜਿਹੜਾ ਜਿਹੜਾ ਦਵਾਈਆਂ ਘੱਟ ਪੈਂਦੀਆਂ ਉਹਨਾਂ ਤੁਹਾਡਾ ਜਿਹੜਾ ਵਾਤਾਵਰਨ ਉਹ ਵੀ ਸ਼ੁੱਧ ਹੋਊਗਾ। ਧੰਨਵਾਦ ਜੀ ਤੁਹਾਡਾ।
ਧੰਨਵਾਦ।